ਜੈ ਮਾਈ ਹਮਦਲੇਸ਼ਵਰ ਬ੍ਰਹਮਾਨੰਦ ਗਿਰੀ ਪੰਚ ਦਸ ਨਾਮ ਭੈਰਵ ਜੋਨਾ ਖੜਾ ਪ੍ਰਮੁੱਖ ਸ਼੍ਰੀ ਹਿੰਦੂ ਤੱਕ ਭਾਰਤ ਅੱਜ ਇੱਕ ਜ਼ਰੂਰੀ ਗੱਲ ਲਈ ਲਾਈਵ ਹੋਇਆ ਤੁਹਾਡੇ ਨਾਲ ਸਾਰਿਆਂ ਨਾਲ ਜਿੰਨੇ ਸਨਾਤਨੀ ਭਰਾ ਹਿੰਦੂ ਭਰਾ ਰੌਲਾ ਪਾਉਂਦੇ ਆ ਝਾਕੀਆਂ ਦੇ ਖਿਲਾਫ ਅਜਿਕੇ ਨਵੀਂ ਸਵੇਰ ਚੜੀ ਜਿਹੜੇ ਝਾਕੀਆਂ ਦੇ ਖਿਲਾਫ ਸੱਜਣ ਰੋਲਾ ਪਾਉਂਦੇ ਆ ਵੀ ਝਾਕੀ ਨਹੀਂ ਹੋਣੀ ਚਾਹੀਦੀ ਮੈਂ ਵੀ ਉਹਨਾਂ ਚਾ ਮੈਂ ਵੀ ਝਾਕੀ ਦੇ ਖਿਲਾਫ ਆ ਮੈਂ ਵੀ ਕਹਿੰਦਾ ਝਾਕੀ ਨਹੀਂ ਹੋਣੀ ਚਾਹੀਦੀ ਸਰੂਪ ਨਹੀਂ ਧਾਰਨ ਕਰਨੀ ਚਾਹੀਦੀ ਪਰ ਜਦੋਂ ਕੋਈ ਸਰੂਪ ਧਾਰਨ ਕਰਨ ਵਾਲੇ ਨੂੰ ਆਪਾਂ ਆਪ ਹੀ ਜਿਹੜੇ ਰਾਖੇ ਬਣਦੇ ਆ ਮਾਫੀ ਕਰਾਣ ਚਲੇ ਜਾਗੇ ਮਾਫੀ ਨਾਮਾ ਦਿਵਾਨ ਚਲੇ ਜਾਗੇ ਇਹ ਮਾਫੀ ਕਰਨ ਚਲੇ ਜਾਗੇ ਮੈਨੂੰ ਗੱਲ ਨਹੀਂ ਅਜਹਜ ਵੀ ਨਹੀਂ ਹੋਈ ਗੱਲ ਕੁਝ ਦਿਨ ਅੱਛਾ ਦਿਨ ਜਿਹੜੇ ਸਾਵਣ ਚੱਲ ਰਿਹਾ ਜਿਹੜੇ ਲੋਕ ਅੱਜ ਕਾਲੀ ਮਾਤਾ ਮੰਦਿਰ ਦੇ ਵਿੱਚ ਲੰਗਰ ਹਾਲ 'ਚ ਬੈਠ ਕੇ ਮਾਫੀਆਂ ਦੇ ਰਹੇ ਸੀ ਮਾਫੀਆਂ ਮੰਗ ਰਹੇ ਸੀ ਚੋਰਾਂ ਦੇ ਖਾਬ ਨਾਲ ਮੇਰਾ ਇੱਕ ਸਵਾਲ ਆ ਉਹਨਾਂ ਨੂੰ ਬਾਕੀਆਂ ਨੂੰ ਨਹੀਂ ਕਿਉਂਕਿ ਜਿਹੜੇ ਆਮ ਲੋਕ ਗ੍ਰਸਤੀ ਵਾਲੇ ਆ ਉਹਨਾਂ ਨੂੰ ਮੇਰਾ ਕੋਈ ਸਵਾਲ ਨਹੀਂ ਵੀ ਸਾਰੇ ਧਰਮਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਆਈ ਹੈ ਵੀ ਆਮ ਲੋਕ ਜਿਹੜੇ ਗ੍ਰਸਤੀ ਵਾਲੇ ਆ ਡਿਊਟੀ ਵਾਲੇ ਆ ਉਹਨਾਂ ਨੂੰ ਧਰਮ ਦੀ ਨੌਲੇਜ ਘਟ ਜਾਂਦੀ ਹੈ ਪਰ ਜਿਹੜੇ ਠੇਕੇਦਾਰ ਬਣ ਜਾਂਦੇ ਆ ਕੁਝ ਠੇਕੇਦਾਰੀਆਂ ਹੁੰਦੀਆਂ ਨੇ ਉਹ ਵਾਲੇ ਬਣ ਜਾਂਦੇ ਆ ਤੇ ਉਹਨਾਂ ਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਵੀ ਸਾਵਨ ਦਾ ਸਨਾਤਨ ਦੇ ਵਿੱਚ ਕੀ ਮਹਤਮ ਹੈ ਜਿਹੜਾ ਸਾਵਨ ਦਾ ਮਹੀਨਾ ਹੈ ਇਹਦਾ ਕੀ ਮਹਤਮ ਕੀ ਆ ਸਨਾਤਨੀਆਂ ਦੇ ਜੀਵਨ ਦੇ ਵਿੱਚ ਅਸੀਂ ਇੱਕ ਗੈਰ Hindu ਨੂੰ ਗੈਰ ਸਨਾਤਨੀ ਨੂੰ ਜੋ ਆਪਣੇ ਮੱਜ ਵਿੱਚ ਪੱਕਾ ਹੈ ਉਹਨੂੰ ਬੁਲਾ ਕੇ ਸਾਡੇ ਸਸ ਮਹਾਵਿਦਿਆ ਦੇ ਵਿੱਚੋਂ ਸਰਵਸ਼੍ਰੇਸ਼ਟ ਦੇਵੀ ਹੈ ਮਾ ਕਾਲੀ ਉਹਦਾ ਸਰੂਪ ਧਾਰਨ ਕਰਦਾ ਤੇ ਬੀਬੀ ਐ ਪਾਇਲ ਮਲਿਕ ਉਹ ਆਮ ਸੋਸ਼ਲ ਮੀਡੀਆ ਦੇ ਕਾਫੀ ਐਕਟਿਵ ਰਹਿੰਦੇ ਆ ਉਹਨਾਂ ਦੇ ਹਸਬੰਡ ਵੀ ਰਹਿੰਦੇ ਆ ਉਹ ਵੀ ਰਹਿੰਦੇ ਆ ਉਹਨਾਂ ਦੇ ਪਰਿਵਾਰ ਦੀ ਰਚਨਾ ਜਿਹੜੀ ਆਪਾਂ ਸਾਰੇ ਲੋਕਾਂ ਨੂੰ ਪਤਾ ਹੈ ਸਾਰਾ ਪੰਜਾਬ ਇਸ ਗੱਲ ਤੋਂ ਦੁੱਖ ਤੋਂ ਪੀੜਤ ਹੈ ਬੜੀਆਂ ਥਾਵਾਂ ਤੇ ਨੌਜਵਾਨ ਸਾਥੀਆਂ ਨੇ ਦਰਖਾਸਤਾਂ ਦਿੱਤੀਆਂ ਸਾਡੇ ਹਿੰਦੂ ਤਖਤਾਲਾ ਨੇ ਮਲੋੜ ਚ ਦਿੱਤੀ ਪ੍ਰਵੀਨ ਸਰਪੰਚ ਨੇ ਪਵਨ ਪਨੋਟ ਨੇ ਜਿਲੰਦਰ ਦਿੱਤੀ ਸਾਡਾ ਲੋਕੇਸ਼ਾ ਮੁੰਡਾ ਉਹਨੇ ਅਭੋਰ ਦਿੱਤੀ ਕੱਲ੍ਹ ਇਹ ਪਟਿਆਲੇ ਚ ਆਨੰਦ ਸਾਹਬਰੀ ਬਾਉ ਜੇਵਰੀ ਦਾਦਾ ਜੀ ਉਹ ਸਾਰੇ 4-5 ਬੰਦੇ ਦਰਖਾਸਤ ਦੇਣਗੇ ਸਾਹਿਬ ਨੂੰ ਅਸੀਂ ਲੋਕ ਆ ਜਾਂ ਹੂਰ ਨੇ ਜਿੰਨੀਆਂ ਵੀ ਜੱਥੇਬੰਦੀਆਂ ਕੋਈ ਵੀ ਆ ਦੇਖੋ ਜਾਂ ਤਾਂ ਸਟੈਂਡ ਹੋਣਾ ਚਾਹੀਦਾ ਸਾਡਾ ਝਾਕੀਆਂ ਦੇ ਖਿਲਾਫ ਤੇ ਜਾਂ ਹੱਕ ਚ ਇੱਕ ਪਾਸੇ ਹੋਣਾ ਚਾਹੀਦਾ ਦੋਨਾਂ ਦਾ ਨੰਬਰ 2 ਚਲੋ ਜੀ ਇੱਕ ਪਾਸੇ ਵੀ ਨਹੀਂ ਚੱਲਦਾ ਤੁਸੀਂ ਜਿਸ ਹਿਸਾਬ ਨਾਲ ਬਣਾ ਲਈ ਜੀਵਨੀ ਹੈ ਜਿਹੜਾ ਬੰਦਾ ਨੌਕਰੀ ਕਰਕੇ ਨਿਕਲਦਾ ਉਹਦਾ ਵੈਸੇ ਕੋਈ ਸਟੈਂਡ ਵਾਲੀ ਗੱਲ ਨਹੀਂ ਰਹਿੰਦੀ ਕਿਉਂਕਿ ਉਹਨੂੰ ਆਪਣੇ ਸੀਨੀਅਰ ਅਧਿਕਾਰੀਆਂ ਦੇ ਹਿਸਾਬ ਨਾਲ ਚੇਂਜ ਕਰਨੇ ਪੈਂਦੇ ਆਪਣੇ ਡਿਸੀਜਨ ਇਸ ਕੁਰਸੀ 'ਚ ਹੁੰਦਾ ਉਹ ਤੋਂ ਉਪਰ ਇੱਕ ਕੁਰਸੀ ਹਰੇਕ ਇਨਸਾਨ ਦੇ ਉੱਪਰ ਹੁੰਦੀ ਹੈ ਪਰ ਜੇ ਆਪਾਂ ਪਿਛਲੀ ਜ਼ਿੰਦਗੀ ਨੂੰ ਨਾਲ ਲੈ ਕੇ ਚੱਲੀ ਜਾਵਾਂਗੇ ਫਿਰ ਜਿਹੜੀ ਜ਼ਿੰਦਗੀ 'ਚ ਹੋਣਾ ਆਪਾਂ ਪ੍ਰਵੇਸ਼ ਕਰ ਗਏ ਉਹ ਜ਼ਿੰਦਗੀ ਨਹੀਂ ਚੱਲ ਸਕਦੀ ਅੱਜ ਗਿਣੀ ਮਿੱਠੀ ਸਾਜਿਸ਼ ਦੇ ਤਹਿਤ ਇਹ ਇੱਕ ਡਰਾਮਾ ਹੋਇਆ ਜਿਹਦੇ ਵਿੱਚ ਮੈਨੂੰ ਲੱਗਿਆ ਨਿੱਜੀ ਤੌਰ ਤੇ ਨਾ ਤੁਸੀਂ ਉਹਨੂੰ ਗੰਗਾ ਜਲ ਪਿਆਇਆ ਨਾ ਤੁਸੀਂ ਕੋਈ ਕਲਾਵਾ ਬੰਨਿਆ ਨਾ ਤੁਸੀਂ ਕੋਈ ਤੇ ਤਿਲਕ ਲਾਇਆ ਜਿਹੜਾ ਤੁਹਾਡੇ ਧਰਮ ਨੂੰ ਮੰਨ ਗਈ ਈਨ ਮੰਨ ਗਈ ਜਾਂ ਮਾਫੀ ਮੰਗੀ ਇਹ ਫਿਲਮੀ ਡਾਇਲੌਗ ਕਰਵਾ ਕੇ ਲੋਕਾਂ 'ਚ ਤੇ ਆਪਾਂ ਨੂੰ ਕਿੰਨੇ ਅਧਿਕਾਰ ਦਿੱਤਾ ਮਾਫੀ ਦੇਣ ਦਾ ਭਈ ਪ੍ਰਿਥਵੀ ਤੇ 13 ਅਖੜੇ ਨੇ ਜੇ ਅਸੀਂ ਇਹ ਅਖੜਿਆਂ 'ਚ ਕਈੇ ਵੀ ਸੀ ਇਹ ਅਖੜਿਆਂ ਦੇ ਹਿਸਾਬ ਨਾਲ ਮਾਫੀ ਦੇਤੀ 13 ਅਖੜੇ ਕਿਸੇ ਹੋਰ ਮਹਾਮੜਲੇਸ਼ਵਰ ਨਾਲ ਕੋਈ ਆ ਗਿਆ ਤੁਹਾਡੇ ਨਾਲ ਮਾਫੀ ਦੇਣ ਕਿਸੇ ਅਖਾੜੇ ਆ ਕਿਉਂਕਿ ਜੇ ਉਹਨੇ ਮਾਫੀ ਮੰਗਣੀ ਸੀ ਫਿਰ ਉਹ ਅਖਾੜਾ ਪ੍ਰੀਸ਼ਦ ਤੇ ਜਾਂਦੀ ਜੇ ਮਾਫੀ ਮੰਗਣਾ ਚਾਹੁੰਦੀ ਸੀ ਅਖਾੜਾ ਪ੍ਰੀਸ਼ਦ ਤੇ ਜਾਂਦੀ ਇੱਕ ਬੰਦਾ ਇੱਕ ਅਖਾੜੇ ਦਾ ਮਹਾਮੜਲੇਸ਼ਵਰ ਸੁਪਰੀਮੋ ਪਾਵਰ ਥੋੜੀ ਹੋ ਗਿਆ ਇੱਕ ਲੰਗਰ ਚੈਰੀਟੇਬਲ ਜਿਹੜਾ ਟਰਸਟ ਹੈ ਉਹ ਕੋ ਸੁਪਰੀਮੋ ਥੋੜੀ ਹੋ ਗਿਆ ਵੀ ਸਾਰੀ ਦੁਨੀਆ ਸਾਰੇ ਹਿੰਦੂਆਂ ਦਾ ਠੇਕੇਦਾਰ ਮਾਫ ਕਰ ਦੇਗਾ ਐਸਾ ਕੁਛ ਨਹੀਂ ਨਾ ਮਾਫੀਆਂ ਨੂੰ ਹੋਈ ਹੈ ਨਾ ਮਾਫੀ ਚੱਲਣੀ ਹੈ ਜੇ ਜਿਹੜੇ ਬੰਦੇ ਅੱਜ ਲੰਗਰ ਚੈਰੀਟੇਬਲ ਟਰਸਟ ਵਾਲੀ ਟੀਮ ਨੇ ਉਹਨੂੰ ਮਾਫ ਕੀਤਾ ਆਪਣੇ ਕੋਲ ਬੁਲਾ ਕੇ ਕਿਉਂਕਿ ਜੇ ਹਿੰਦੂ ਸੁਰੱਖਿਆ ਸਮਤੀ ਦੀ ਗੱਲ ਕਰਾਂ ਤਾਂ ਹਿੰਦੂ ਸੁਰੱਖਿਆ ਸਮਤੀ ਦੇ ਜਿਹੜੇ 올 ਇੰਡੀਆ ਪ੍ਰਧਾਨ ਨੇ ਆਸ਼ੋਕ ਗੋਤਮ ਜੀ ਉਹਦਾ ਤੀਰਥ ਯਾਤਰਾ ਤੇ ਗਏ ਨੇ ਜਿਹਨਾਂ ਦੂਜੇ ਪ੍ਰਧਾਨ ਰਜੇਸ਼ ਕੇਰ ਉਹ ਵੀ ਉੱਥੇ ਹੈ ਨਹੀਂ ਤਾਂ ਲਿਆ ਸਮਤੀ ਵਾਲਿਆਂ ਨੇ ਉਹਨੂੰ ਬੁਲਾਇਆ ਨਹੀਂ ਤਖਤ ਕਿਉਂ ਆਪਾਂ ਇਹਨਾਂ ਨੂੰ ਪਹਿਲਾਂ ਕੱਢ ਚੁੱਕੇ ਆ ਜਿਹੜੇ ਬੀਬਾ ਜੀ ਉੱਥੇ ਬੈਠ ਕੇ ਮਾਫੀ ਨਾਮੇ ਵੰਡ ਰਹੇ ਆ ਰਿਟਰਨ ਚ ਕੱਢਿਆ। ਅਕਤ ਨਾਲ ਉਹਨਾਂ ਦਾ ਸਬੰਧ ਕੋਈ ਨਹੀਂ। ਦੂਸਰੀ ਗੱਲ ਜੇ ਚੈਰੀਟੇਬਲ ਟਰਸਟ ਮਾਫ ਕਰਿਆ ਕਰਨਗੇ ਤੇ ਫਿਰ ਧਾਰਮਿਕ ਫੋਨ ਕਿੱਥੇ ਰਹਿ ਜੇਗੀ? ਜੇ ਇਹਨਾਂ ਨੇ ਇਹ ਕੰਮ ਵੀ ਕਰਨਾ ਸੀ ਮਾਫੀ ਵਾਲਾ। ਵੈਸੇ ਤਾਂ ਮਾਫੀ ਹੈ ਨਹੀਂ ਉਹਨੂੰ ਬੀਬੀ ਨੂੰ ਕਿਸੇ ਪ੍ਰਕਾਰ ਦੀ ਇਹਨਾਂ ਨੇ ਕੀਤਾ ਕਰਾਇਆ ਮਾਫੀ ਨਹੀਂ ਹੋ ਜਾਣੀ, ਪਰਚਾ ਹੋਏਗਾ ਕੱਲ੍ਹ ਤੱਕ ਉਹਦੇ ਖਿਲਾਫ ਜਿੱਥੇ ਮਰਜ਼ੀ ਹੋਏ ਪਰਚਾ ਹੋ ਜਾਣਾ। ਦੂਜੀ ਗੱਲ ਹੈ ਇੱਕ ਬੜੀ ਕਰਨ ਦੇ ਸੋਚਣ ਸਮਝਣ ਵਾਲੀ ਅੱਜ ਪੰਜਾਬ ਗਊ ਤਸਕਰੀ ਤੇ ਗਊ ਮਾਸਿਤ ਤੋਂ ਪੀੜਿਤ ਹੋਇਆ ਪਿਆ ਤਸਕਰੀ ਤੋਂ ਗਊ ਹੱਤਿਆ ਪੰਜਾਬ ਚ ਬੇਥਾ ਹੋ ਰਹੀ ਐ ਮੈਨੂੰ ਇਹ ਜਿਹੜੇ ਸਾਥੀਆਂ ਨੇ ਮਾਫੀ ਕੀਤੀ ਅੱਜ ਨਾ ਤਾਂ ਫਗਵਾੜੇ ਦੀਗੇ ਜਿਹੜੇ ਨੌਜਵਾਨਾਂ ਨੇ ਉਹ ਫੜੇ ਉਥੇ ਤਸਕਰ ਜਿਨ੍ਹਾਂ ਨੇ ਐਜੀਟੇਸ਼ਨ ਕੀਤੀ ਕੁਨਿਸ਼ਤੀਸ਼ ਨੇ ਪਿਛਲੇ ਦਿਨਾਂ ਦੇ ਵਿੱਚ ਰਾਜ ਉਥੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਫੇਰ ਫੜੇ ਸਾਰੇ ਪੰਜਾਬ ਦੇ ਟੱਕਰਾਂ ਮਾਰ ਰਹੇ ਆ ਭੂਤ ਵਾਲਾ ਮੁੰਡਾ ਆਪਣਾ ਉਹ ਰਾਮਪੁਰੇ ਫੂਲ ਵਾਲਾ ਤੁਹਾਡਾ ਸਾਥੀ ਹੈ ਉਹ ਸਹਾਰਾ ਵਾਲਾ ਜਵਾਕ ਸੰਦੀਪ ਵਰਮਾ ਉਹ ਬੜੇ ਵੱਡੇ ਪੱਧਰ ਤੇ ਗਊ ਸੇਵਾ ਕਰ ਰਿਹਾ ਇਧਰੋਂ ਇਹ ਕਰ ਰਹੇ ਨੇ ਥਾਂ ਥਾਂ ਤੇ ਗਊ ਮਾਸ ਦੇ ਟਰੱਕ ਫੜੇ ਜਾ ਰਹੇ ਨੇ ਗਊਆਂ ਦੀ ਤਸਕਰੀ ਫੜੀ ਜਾ ਰਹੀ ਹੈ ਯਾਰੀ ਕਿਵੇਂ ਦੇ ਹਿੰਦੂ ਲੀਡਰ ਆ ਆਪਾਂ ਕਿਵੇਂ ਦੇ ਹਿੰਦੂ ਲੋਕ ਆ ਆਪਾਂ ਕਿਵੇਂ ਦੇ ਆਪਾਂ ਸਾਧੂ ਆ ਵੀ ਅਸੀਂ ਮناسب ਹੀ ਨਹੀਂ ਸਮਝਦੇ ਵੀ ਸਰਕਾਰ ਨੂੰ ਇਹ ਗੱਲ ਕਹੀਏ ਵੀ ਗਊ ਮਾਤਾ ਨੂੰ ਜਿਹੜਾ ਰਾਸ਼ਟਰੀ ਦਰਜਾ ਹੋਣਾ ਚਾਹੀਦਾ ਹੈ ਗਊ ਮਾਤਾ ਦੀ ਹੱਤਿਆ ਬੰਦ ਹੋਣੀ ਚਾਹੀਦੀ ਹੈ ਅਸੀਂ ਮਾਫੀ ਤੋ ਕਰ ਰਹੇ ਹਾਂ ਉਹ ਗਊ ਪ੍ਰੇਮੀ ਆ ਜਿਹਨਾਂ ਨੂੰ ਮਾਫ ਕੀਤਾ ਅੱਜ ਅਸੀਂ ਗਊ ਪ੍ਰੇਮੀਾਂ ਕਣੀ ਮਾਫੀ ਤਾਂ ਕਿ ਤੇ ਧਿਆਨ ਰੱਖਣੀ ਚਾਹੀਦੀ ਹੈ ਗੱਲ ਵੀ ਉਹ ਕੌਣ ਨੇ ਤੁਸੀਂ ਉਹਨਾਂ ਨੂੰ ਗੰਗਾ ਜਲ ਤੱਕ ਨਹੀਂ ਪਿਆ ਸਕਦੇ ਤੁਸੀਂ ਉਹਨਾਂ ਨੂੰ ਤਿਲਕ ਦੀ ਧਾਰਨਾ ਨਹੀਂ ਕਰਾ ਸਕਦੇ ਤੁਸੀਂ ਉਹਨਾਂ ਨੂੰ ਮੌਲੀ ਨਹੀਂ ਬਣਵਾ ਸਕਦੇ ਪਿਛਲੇ ਸਮਿਆਂ 'ਚ ਵੀ ਅਸੀਂ ਬੁਲਾਏ ਆ ਲੋਕ ਚਾਹੇ ਤੁਸੀਂ ਕਿਸੇ ਸਮਾਜ ਤੋਂ ਕਹਦੇ ਹੋ ਕਿਸੇ ਧਰਮ ਤੋਂ ਕਹਦੇ ਹੋ ਕਿਸੇ ਜੋ ਕਹੀ ਜੋ ਪਰ ਜਿਹਨੂੰ ਜਿਹਨੂੰ ਤੁਸੀਂ ਮਾਫੀ ਨਾਮੇ ਲਈ ਕਾਲੀ ਮਾਤਾ ਮੰਦਰ ਬੁਲਾਇਆ ਸਭ ਤੋਂ ਪਹਿਲਾਂ ਗੰਗਾਜਲ ਫਿਰ ਹੱਥ ਤੇ ਮੌਲੀ ਮੱਥੇ ਤੇ ਤਿਲਕ ਤੇ ਜਿਹੜਾ ਸ਼ਮਾ ਯਾਚਨਾ ਉਹ ਮਾਈ ਦੇ ਚਰਨਾਂ 'ਚ ਕਿਉਂਕਿ ਅੱਜ ਮੈਨੂੰ ਤਾਂ ਇੱਕ ਚੀਜ਼ ਨਹੀਂ ਸਮਝ ਲੱਗੀ ਜਿਹੜੀ ਮੈਂ ਲਾਈਵ ਦੇਖ ਰਿਹਾ ਸੀ ਵੀ ਪਟਿਆਲਾ ਕਾਲੀ ਮਾਤਾ ਮੰਦਰ ਦੇ ਵਿੱਚ ਜਿੱਥੇ ਮਾਈ ਸ਼ੁਭਤ ਹੈ ਉਹ ਸਥਾਨ ਸਰਵ ਉੱਚ ਹੈ ਕਿ ਇੱਕ ਜਿਹੜੇ ਬੀਬਾ ਜੀ ਉੱਥੇ ਬੈਠ ਕੇ ਮਾਫੀਨਾਮੇ ਵੰਡ ਰਹੇ ਸੀ ਉਹ ਸਰਗੁੱਚ ਨੇ ਕਿਉਂਕਿ ਮਾਫੀਨਾਮਾ ਹਮੇਸ਼ਾ ਮਾਈ ਦੇ ਦਰ ਤੇ ਮੰਗਿਆ ਜਾਂਦਾ ਪਹਿਲੀਆਂ ਮਾਫੀਆਂ ਵੀ ਜਿਹੜੀਆਂ ਮਾਈ ਦੇ ਦਰ ਤੇ ਹੋਈਆਂ ਬਾਅਦ ਦੇ ਵਿੱਚ ਨਿਰਣੇ ਲਿਆ ਜਾਂਦਾ ਵੀ ਆਪਾਂ ਨੂੰ ਸਜ਼ਾ ਦੇਣੀ ਹੈ ਆਪਾਂ ਨੂੰ ਕੀ ਕਰਨਾ ਹੈ ਇਹ ਤਾਂ ਮਿੰਟ ਪੰਜਾਂ ਦੀ ਨਿਬੇੜਤਾ ਕੰਮ ਵੀ ਇੱਕ ਘੰਟੇ ਚ ਭਾਂਡੇ ਮਾਂਜਨੇ ਆ ਚਲੋ ਇਹ ਦੀ ਨਿਬੜ ਜਾ ਅਸਲ ਚ ਨਹੀਂ ਦੱਸਿਆ ਵੀ ਆਪਣਾ ਜਿਹੜਾ ਸਮਝੌਤਾ ਹੈ ਉਹ ਕੀ ਹੋਇਆ ਉਹਨਾਂ ਨੂੰ ਇੱਥੇ ਕੌਣ ਲੈ ਕੇ ਆਇਆ ਹੈ ਉਹਨਾਂ ਦੀ ਕੰਪਲੇਂਟ ਕਿਹੜੇ ਸਾਥੀ ਨੇ ਕੀਤੀ ਸੀ ਇਹਨਾਂ ਜੋ ਜਿਹੜੇ ਇੱਥੇ ਲੈ ਕੇ ਪਹੁੰਚੇ ਆ ਤੇ ਸਮਝੌਤਾ ਕਰਨਾ ਇਹਨਾਂ ਕਿੰਨਾ ਕੁ ਕਾਲੀ ਹੋ ਗਈ ਸੀ ਸਮਝੌਤਾ ਕੀਤਾ ਕਿਨਾਂ ਨਾਲ ਉਹ ਜਿਹੜੇ ਭੈਣ ਦੀ ਮਲਿਕ ਨੇ ਉਹ ਇਸਲਾਮ ਦੇ ਵਿੱਚ ਪੱਕੇ ਨੇ ਆਪਣੇ ਧਰਮ 'ਚ ਠੀਕ ਹੈ ਉਹਨਾਂ ਦੇ ਹਸਬੰਡ ਦਾ ਉਹਨਾਂ ਦਾ ਉਹਨਾਂ ਦੇ ਸੈਕੰਡ ਜਿਹੜੀ ਘਰ ਦੇ ਵਿੱਚ ਵਾਈਫ ਆ ਉਹਨਾਂ ਦਾ ਬੱਚਿਆਂ ਦਾ ਸਾਰਾ ਆਪਾਂ ਨੂੰ ਹੈਨਾ ਟੋਟਲ ਤਕਰੀਬਨ ਸੋਸ਼ਲ ਮੀਡੀਆ ਰੈਂ ਗਿਆਨ ਜੇ ਕੋਈ ਸਨਾਤ ਨਹੀਂ ਹੁੰਦਾ ਜਿਨ੍ਹਾਂ ਨੇ ਕਿਤੇ ਨਾ ਮaaf ਕੀਤਾ ਹੁੰਦਾ ਤਾਂ ਵੀ ਸਾਡੇ ਕੋਲ ਮਾੜੀ-ਮੋਟੀ ਗੱਲ ਹਜਮ ਹੋ ਜਾਂਦੀ ਪਰ ਇਹ ਗੱਲ ਮੇਰੇ ਨਹੀਂ ਹਜਮ ਹੋਈ ਵੀ ਸਾਵਣ ਦੇ ਦਿਨ ਚੱਲ ਰਹੇ ਆ ਗਊ ਮਾਤਾ ਦੀ ਗੱਲ ਕਰਨੀ ਚਾਹੀਦੀ ਹੈ ਗਊ ਰੱਖਿਆ ਦੀ ਗੱਲ ਕਰਨੀ ਚਾਹੀਦੀ ਹੈ ਗਊ ਇੱਤ ਦੀ ਮਾਂ ਗੰਗਾ ਦੀ ਗੱਲ ਕਰਨੀ ਚਾਹੀਦੀ ਹੈ ਤੇ ਸਾਰੀ ਜਿਹੜੀ ਪਾਲਿਸੀ ਦਾ ਅਦਲਵ ਦੀ ਉਲਟ ਹੈ ਆਪਾਂ ਉਹਨਾਂ ਵੀ ਯਾਰ ਮaaf ਕਰੀ ਜਾ ਰਹੇ ਆ ਤੇ ਘਰ ਵੀ ਕਿਵੇਂ ਰਹੇ ਆ ਇੱਕ ਨਾਟਕੀ ਢੰਗ ਤਿਆਰ ਕੀਤਾ ਹੋਇਆ ਸਮਝ ਨਹੀਂ ਲੱਗੀ ਗੱਲ ਦੀ ਸਮਝ ਤੋਂ ਬਾਹਰ ਸੀ ਅੰਚ ਸਿਸਟਮ ਬਾਕੀ ਤੁਸੀਂ ਪੰਜਾਬੀ ਹਿੰਦੂਓ ਜਿਹੜੇ ਸਾਥੀਓ ਠੀਕ ਹੈ ਆਪਣਾ ਆਪਣਾ ਜਿਹੜਾ ਡਿਸੀਜਨ ਉਹ ਜ਼ਰੂਰ ਦੇਣਾ ਚਾਹੀਦਾ ਹੈ ਅਸੀਂ ਤੁਹਾਨੂੰ ਮਾਫ਼ ਕੀਤਾ ਨਹੀਂ ਤੇ ਨਾਮ ਨੂੰ ਕਰੀਏ ਕਿਉਂਕਿ ਜਦੋਂ ਪਰਚਾ ਬਣਦਾ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ ਵੀ ਜਨਮਸਤਮੀ ਦੇ ਨੇੜੇ ਇੱਕ ਮੁਹਾਲੀ ਤੋਂ ਨਹੀਂ ਸੌਰੀ ਤਲਵਾੜੇ ਤੋਂ ਪਰਚਾ ਦਰਜ ਹੋਇਆ ਇੱਕ ਪੈਂਜੀ ਦੇ ਖਿਲਾਫ ਉਹ ਅੱਜਕੱਲ੍ਹ ਪੰਜਾਬ ਸਾਡੇ ਦੇ ਦਿੱਲੀ ਚਲੇ ਗਏ ਉਹ ਤਰੀਕਾ ਦੇ ਜਾਂਦੇ ਆ ਉਹਨਾਂ ਨੂੰ ਵੀ ਇਸੇ ਟੀਮ ਨੇ ਆਹੀ ਲੋਕਾਂ ਨੇ ਆਹੀ ਦਰਸ਼ਕਾਂ ਨੇ ਜਿਹੜੇ ਅੱਜ ਸੀ ਉੱਥੇ ਮਾਫ ਕਰਤਾ ਉਹਨੇ ਆਪਣੇ ਕੁੱਤੇ ਨੂੰ ਕ੍ਰਿਸ਼ਨ ਭਗਵਾਨ ਦੀ ਪੋਸ਼ਾਕ ਪੁਆਈ ਦੀ ਸਾਡੀ ਟੀਮ ਨੇ ਉੱਥੇ ਉਹ ਪਰਚਾ ਦਰਜ ਕਰਾਇਆ ਸੀ ਕੁੰਮ ਭੰਜੀ ਦੀ ਤਲਵਾੜੇ ਵਾਲੇ ਕ੍ਰਿਸ਼ਨ ਸਿੰਘ ਨਾਲੇ ਸਾਥੀ ਸੀ ਸਨਾਤਨੀ ਸਾਰੇ ਸਾਡੇ ਆ ਹਨਾ ਤੇ ਕਿਸੇ 'ਚ ਵਰਕ ਕਰਦਾ ਜਿਹੜਾ ਸਨਾਤਨ ਲਈ ਕੰਮ ਕਰ ਰਿਹਾ ਜਿਹਦਾ ਪਰਚਾ ਦਰਜ ਕਰਾ ਰਿਹਾ ਉਹ ਬਿਲਕੁਲ ਰਾਈਟ ਹੈ ਉਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਇਹੀ ਬੀਬੀ ਨੇ ਜਿਹੜੀ ਅੱਜ ਮਾਫ ਕਰਦੀ ਫਿਰਦੀ ਸੀ ਉੱਥੇ ਇਨੇ ਨੂੰ ਮਾਫ ਕਰਨ ਲਈ ਕਹਤਾ ਮਾਫ ਹੋ ਗਈ ਜੀ ਉਹ ਪਰ ਅਸੀਂ ਤਾਂ ਨਹੀਂ ਮਾਫ ਕੀਤੀ ਪਰ ਚਾਜੇ ਵੀ ਚੱਲ ਰਿਹਾ ਹੈ ਉਹ ਤਰੀਕਾ ਦੇ ਆਂਦੀ ਹੈ ਦਿੱਲੀ ਤੋਂ ਜੇ ਸਾਡੇ 16 ਕਲਾ ਸੰਪੂਰਨ ਭਗਵਾਨ ਨੂੰ ਅਵਤਾਰ ਨੂੰ ਤੁਸੀਂ ਇਸ ਤਰ੍ਹਾਂ ਦੇ ਕੱਪੜੇ ਪਵਾ ਸਕਦੇ ਹੋ ਅਸੀਂ ਪਰਚਾ ਕਰਾ ਸਕਦੇ ਹਾਂ ਕਿਉਂ ਛੱਡੀਏ ਕਿਉਂ ਦਈਏ ਮਾਫੀ ਨਾਮਲੇ ਇਸ ਕਰਕੇ ਮਾਫੀਆਂ ਦਾ ਸਿਸਟਮ ਤੇ ਜਿਹੜਾ ਜੋਗ ਹੁੰਦਾ ਕਿ ਦੇ ਬੈਠ ਕੇ ਸਲਾਹ مشورہ ਕਰਕੇ ਸਿਸਟਮ ਨਾਲ ਕਰਕੇ ਇਹ ਕਿਵੇਂ ਕੀਤੀ ਜਾ ਸਕਦੀ ਹੈ ਕਿਹਨੂੰ ਕੀਤੀ ਜਾ ਸਕਦੀ ਹੈ ਮਾਂ ਪਟੰਡ ਕੀ ਹੈ ਉਹ ਕਹਿੰਦੀ ਮੈਂ ਆਪਣੀ ਬੇਟੀ ਨੂੰ ਖੁਸ਼ ਕਰਨ ਵਾਸਤੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਸੀ ਵਾਹ ਭਾਈ ਜੇ ਤੂੰ ਆਪਣੀ ਬੇਟੀ ਨੂੰ ਖੁਸ਼ ਕਰ ਰਹੀ ਸੀ ਕਿਸੇ ਹੋਰ ਧਰਮ ਦਾ ਵੀ ਰੂਪ ਧਾਰਨ ਕਰਕੇ ਦਿਖਾਦੇ ਸਨ ਜਿਸ ਧਰਮ ਚੋਂ ਤੂੰ ਹੈ ਤੂੰ ਆਪਣੇ ਮੁਹੰਮਦ ਦੀ ਦਾ ਰੂਪ ਧਾਰਨ ਕਰਕੇ ਦਿਖਾਦੇ ਸਨ ਤੁਹਾਡੇ ਇਸਲਾਮ ਦੇ ਮੁਤਾਬਕ ਕਿਸੇ ਦਾ ਰੂਪ ਧਾਰਨ ਕਰਕੇ ਦਿਖਾ ਦੇ ਤੂੰ ਜਿਹੜੇ ਧਰਮ ਚੋਂ ਹੈ ਸਾਡੇ ਧਰਮ ਦੇ ਵਿੱਚ ਰੂਪ ਧਾਰਨ ਕਰਨਾ ਬੜਾ ਸੌਖਾ ਤੁਹਾਡੇ ਵੀ ਜਿਹੜਾ ਮਰਜ਼ੀ ਧਾਰਨ ਕਰ ਲੈ ਆਪਣੇ ਧਰਮ ਦੇ ਵਿੱਚ ਰੂਪ ਕਿਉਂ ਨਹੀਂ ਧਾਰਨ ਕਰਦੇ ਵੀ ਉਹੋ ਜਿਹੇ ਸਾਟੇ ਵਾਲੇ ਨੇ ਜਿਹੜੇ ਉਹਨਾਂ ਨੂੰ ਮਾਫ਼ ਕਰਨ ਤੁਰਪੇ ਉਹਨਾਂ ਦੀ ਸਾਡੇ ਧਰਮ ਦੇ ਵਿੱਚ ਬਿਲਕੁਲ ਆਸਥਾ ਨਹੀਂ ਜਿਹੜੇ ਲੋਕ ਸਰਾਮੀਕ ਲੋਕ ਸਾਡੇ ਧਰਮ 'ਚ ਆਸਥਾ ਰੱਖਦੇ ਆ ਉਹਨਾਂ ਦਾ ਮੈਂ ਸਤਿਕਾਰ ਕਰਦਾ ਉਹਨਾਂ ਨੂੰ ਨਹੀਂ ਮੈਂ ਕਹਿੰਦਾ ਜਿਹੜੇ ਮਾਈ ਦੇ ਜਾਣ ਮੱਥਾ ਟੇਕਣ ਉਹਨਾਂ ਦਾ ਦਰਵਾਜ਼ਾ ਖੁੱਲਾ ਮਾਈ ਕਾਲੀਓਂ ਟੇਕ ਸਕਦੇ ਆ ਜਿਹੜੇ ਬੰਦਿਆਂ ਦੀ ਟੇਕ ਹੀ ਹੈ ਨਹੀਂ ਸਾਡੇ ਧਰਮ 'ਚ ਜਿਹੜੇ ਸਾਡੇ ਧਰਮ 'ਚ ਵਿਸ਼ਵਾਸ ਨਹੀਂ ਕਰਦੇ ਆਪਣੇ ਧਰਮ 'ਚ ਖੜੇ ਆ ਖੜੇ ਰਹੋ ਕੋਈ ਦਿੱਕਤ ਨਹੀਂ ਪਰ ਗੱਲ ਇਹ ਆ ਪਰ ਆਪਾਂ ਦੂਜੇ ਧਰਮਾਂ ਦਾ ਮਜ਼ਾਕ ਵੀ ਨਾ ਉਡਾਈਏ ਇਹ ਮਜ਼ਾਕ ਉਡਾਵਾਂਗੇ ਫਿਰ ਜਿਹੜਾ ਤੁਹਾਡੇ ਮੁਤਾਬਕ ਸਜ਼ਾ ਬਣਦੀ ਹੈ ਉਹ ਸਜ਼ਾ ਪ੍ਰਾਪਤ ਕਰੋ ਇਹ ਤੁਹਾਨੂੰ ਮਾਫ਼ ਨਹੀਂ ਕਰ ਸਕਦੇ ਜਿਹੜੇ ਬੰਦੇ ਨੇ ਅੱਜ ਕੀਤਾ ਬਿਲਕੁਲ ਇਸ ਮਾਫੀ ਨਾਮੇ ਦਾ ਜਿਹੜਾ ਡਟ ਕੇ ਵਿਰੋਧ ਤੇ ਖੰਡਨ ਕਰਦਾ ਇਹ ਬਿਲਕੁਲ ਗਲਤ ਹੈ ਤੇ ਜਿੱਥੇ-ਜਿੱਥੇ ਇਹਦੇ ਖਿਲਾਫ ਕੰਪਲੇਂਟਾਂ ਚੱਲ ਰਹੀਆਂ ਬੀਬੀ ਦੇ ਇਸ ਧੰਨ ਦੇ ਸਾਡੀ ਦੇ ਉਹ ਜਿਹੜਾ ਪਰਚਾ ਉਹ ਕੱਲ੍ਹ ਤੱਕ ਦਰਜ ਹੋ ਜਾਵੇਗਾ ਨਹੀਂ ਹੋਏਗਾ ਤਾਂ ਸੰਘਰਸ਼ ਹੈ ਜਿਹੜਾ ਪੰਜਾਬ ਤੋਂ ਵੱਡੇ ਪੱਧਰ ਤੇ ਹੋਏਗਾ ਤੁਸੀਂ ਹੋਰ ਕੰਮਾਂ ਤੇ ਲੱਗੇ ਹੋਇਆ ਸੀ ਆਪਣੀ ਟੀਮ ਦੇ ਤਕਰੀਬਨ ਜਿੰਨੇ ਵੀ ਸਾਡੇ ਸਾਥੀ ਨੇ ਸਹਿਯੋਗੀ ਨੇ ਕਾਨੂੰਨ ਨੇ ਉਹ ਤਕਰੀਬਨ ਆਪ ਆਪਣੀ ਥਾਂ ਤੇ ਡਿਊਟੀ ਨਿਭਾ ਰਹੇ ਆ ਸਾਰੇ ਸਾਰੇ ਥਾਵਾਂ ਤੋਂ ਰਾਜਨ ਨੇ ਗਿਰਕਪੁਰ ਚ ਦਰਖਾਸਤ ਦਿੱਤੀ ਹੋਈ ਐ ਹੁਣ ਤਵਾੜੀ ਜੀ ਨੇ ਅਸ਼ੋਕ ਤਵਾੜੀ ਜੀ ਨੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਦਰਖਾਸਤ ਦਿੱਤੀ ਹੋਈ ਐ ਜਿਹੜਾ ਤਵਾੜੀ ਮਰਨੇ ਲੇਗਾ ਉਥੇ ਕਿਸੇ ਵੀ ਸੰਰਸ਼ਦਾ ਅਸੀਂ ਤਵਾੜੀ ਦੇ ਨਾਲ ਖੜੇ ਆ ਜਾਣਾ ਪਏਗਾ ਸਾਡਾ ਸਾਥੀ ਆ ਸਾਡਾ ਗੁਰੂ ਭਾਈ ਆ ਕਿਉਂਕਿ ਇਹ ਕਿਸੇ ਕੀਮਤ ਤੇ ਨਹੀਂ ਹੋਦਾ ਸਾਡੀ ਤਵਾੜੀ ਕੱਲਾ ਲੜਾਈ ਲੜੇ ਤੇ ਅਸੀਂ ਨਾ ਜਾਈਏ ਬਿਲਕੁਲ ਜਾਵਾਂਗੇ ਉਥੋਂ ਦੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਸਾਹਿਬ ਨੂੰ ਮੋਹਾਲੀ ਵਾਲਿਆਂ ਨੂੰ ਵੀ ਜਲਦੀ ਤੋਂ ਜਲਦੀ ਜਿਹੜਾ ਪਰਚਾ ਉਹ ਦਿੱਤਾ ਜਾਏ ਨਹੀਂ ਤਾਂ ਮਜਬੂਰੀ ਦੇ ਵਿੱਚ ਜੋ ਵੀ ਚੰਡੀਗੜ੍ਹ ਵਾਲੇ ਸਾਥੀ ਉਹ ਤਵਾੜੀ ਉਰੀ ਫੈਸਲਾ ਲੈਣਗੇ ਸਾਨੂੰ ਉਹਨਾਂ ਦੇ ਫੈਸਲੇ ਨਾਲ ਸਮਰਥਨ ਕਰਦਿਆਂ ਹੋਇਆਂ ਚੰਡੀਗੜ੍ਹ ਉੱਥੇ ਆਪਣੇ ਸਾਥੀਆਂ ਸਮੇਤ ਹਾਜ਼ਰ ਹੋਣਾ ਪਏਗਾ ਧਰਨਾ ਲਾਣਾ ਕਿਤੇ ਮਾਰਚ ਕਰਨਾ ਹੋਵੇ ਸੀਐਮ ਦੇ ਜਾਣਾ ਕਿਤੇ ਵੀ ਜਾਣਾ ਹੋਵੇ ਜਾਵਾਂਗੇ ਪਰ ਇਹ ਮਾਫੀਨਾਮਾ ਜਿਹੜਾ ਅੱਜ ਹੋਇਆ ਉਹ ਬਿਲਕੁਲ ਮੁੱਢ ਤੋਂਨਕਾਰਦੇ ਹਾਂ ਕੋਈ ਮਾਫੀਨਾਮਾ ਨਹੀਂ ਨਾ ਇਹਨਾਂ ਕੋਲ ਕੋਈ ਕਰਨ ਦਾ ਅਧਿਕਾਰ ਹੈ ਨਾ ਮਾਫੀਆਂ ਦੇਣ ਦਾ ਅਧਿਕਾਰ ਹੈ ਉਹ ਕਿ ਚੈਰੀਟੇਬਲ ਟਰਸਟ ਕਦੀ ਕਿਸੇ ਨੂੰ ਮਾਫ ਨਹੀਂ ਕਰਿਆ ਕਰਦੇ ਉਹ ਇੱਕ ਸੇਵਾ ਵਾਸਤੇ ਹੁੰਦੇ ਆ ਟਰਸਟ ਇਹ ਟਰਸਟ ਉਸ ਤੋਂ ਕਈ ਗੁਣਾ ਵੱਧ ਕੇ ਜਿਹੜੇ ਉਹਦੇ ਪ੍ਰਮੁੱਖ ਨੇ ਹੈੱਡ ਹੈ ਬੀਬੀ ਉਹ ਕਈ ਗੁਣਾ ਵੱਧ ਕੇ ਧਰਮ ਤੇ ਇੰਟਰਫੇਰੈਂਸ ਜਿਹੜੀ ਉਹ ਚਲਾ ਰਹੀ ਆ ਉਹ ਨਹੀਂ ਚੱਲਣੀ ਨਾ ਕਦੇ ਮੰਨੀ ਨਹੀਂ ਜਾ ਸਕਦੀ ਆ ਕਰਕੇ ਇਹਨਾਂ ਸ਼ਬਦਾਂ ਨਾਲ ਸ਼ਮਾਲਾ ਯਾਤਕਾਂ ਤੁਹਾਨੂੰ ਸਭ ਨੂੰ ਬੇਨਤੀ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਹਿੰਦੂ ਤੱਕ ਪਹੁੰਚ ਸਕੇ ਤੇ ਜਿਹੜਾ ਇਹ ਮਾਫੀ ਨਾਮ ਆ ਇਹਨੂੰ ਮੁੰਡ ਤੋਂ ਲਕਾਰਿਆ ਜਾ ਸਕੇ ਇਹ ਜਿਹੜੇ ਠੇਕੇਦਾਰ ਨੇ ਧਰਮ ਦੇ ਇਹ ਨਾਂ ਕਿਸ ਨੇ ਬਣਾਏ ਨਾ ਕਿਸ ਨੇ ਕੀਤੇ ਆਪਣੇ ਆਪ ਬਣੇ ਹੋਏ ਧਰਮ ਦੇ ਠੇਕੇਦਾਰਾਂ ਨੂੰ ਇਸ ਗੱਲ ਤੋਂ ਰਾਤੀ ਉਹ ਸਭ ਕੁ ਵੀ ਲੈਣਾ ਚਾਹੀਦਾ ਤੇ ਮੇਰੀ ਸਲਾਹ ਵੀ ਹੈ ਪਹਿਲਾਂ ਧਰਮ ਨੂੰ ਪੜਨਾ ਚਾਹੀਦਾ ਉਸ ਤੋਂ ਬਾਅਦ ਧਰਮ ਦੇ ਕੋਈ ਜਿਹੜੇ ਕਾਰਜ ਹੈ ਉਹ ਕਰਨੇ ਚਾਹੀਦੇ ਆ ਜੈ ਮਾਈ ਜੈ